ਵੀਰ ਜੀ ਆ ਵੀਰ ਬਲਜੀਤ ਸਰਾਲੀ ਵਾਲੇ ਦਾ ਘਰ ਆ ਆ ਸੰਦ ਸੱਟਾ ਸਾਰਾ ਦਰਿਆ ਦੇ ਜਿੱਡੇ ਵਿੱਚ ਆ ਤਮੀਆਂ ਵੀ ਦਰਿਆ ਦੇ ਵਿੱਚ ਡੇਪ ਲੱਗੇ ਐਸ ਵੀਰਦਿਆਂ ਨੇ ਬਲਜੀਤ ਦਾ ਨੰਬਰ ਬੋਲੀ ਮੜਾਇਆ ਹਾਂ ਫੋਨ ਨੰਬਰ ਬੋਲੀ 83272 ਹਾਂ ਭਾਈ ਚੁੱਪ ਕਰ ਮੇਰੇ ਵੀਰ ਹੌਸਲਾ ਕਰ ਤੇਰੇ ਨਾਲ ਆ ਤੇ ਆ ਦੇਖੋ ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਨ ਸੱਟਾ ਸਾਰਾ ਹੀ ਲੋਂਦਿਆ ਆ ਸੇਹਰ ਦੇ ਲੱਗੇ ਹੋਏ ਆ ਪਰ ਘਰ ਵਿੱਚ ਹੀਰ ਦਾ ਵੀਰ ਦਾ ਸਾਰਾ ਟਾਇਟਰੀ ਹੋ ਗਿਆ ਅਵੇ ਵੀ ਵੀਰ ਭਰਾ ਆਪਦੇ ਪਿੰਡ ਲੋਏ ਲੱਗੇ ਹੋਏ ਆ ਕੋਈ ਸਰਕਾਰ ਦਾ ਇੱਥੇ ਬੰਦਾ ਨਮੈਂਦਾ ਤੱਕ ਨਹੀਂ ਪਹੁੰਚਿਆ ਗਿਆ ਜੀ ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਨਹੀਂ ਪਹੁੰਚਿਆ ਸੇਰ ਦਾ ਇੱਥੇ ਇੱਕ ਬਲਜੀਤ ਸਿੰਘ ਸਰਾਲੀ ਵਾਲਾ ਇੱਕ ਬਖਤੌਰ ਸਿੰਘ ਦਾ ਸਾਡੇ ਗਵਾਂਢੀ ਉਹ ਵੀ ਉਹਨਾਂ ਦਾ ਵੀ ਘਰ ਟਾਇਰ ਟੇਰੀ ਹੋ ਰਿਹਾ ਪ੍ਰਸ਼ਾਸਨ ਦਾ ਬੰਦਾ ਇੱਥੇ ਸੇਰ ਦਾ ਇੱਕ ਵੀ ਨਹੀਂ ਪਹੁੰਚਿਆ ਜਦ ਤੱਕ ਇੱਥੇ ਤੇ ਅਸੀਂ ਗੁਆਰ ਲਾਉਣੇ ਆ ਜੇ ਵੀਰ ਭਰਾ ਕੋ ਕਿਸੇ ਕੋ ਵੱਡਾ ਬੇੜਾ ਹੈਗਾ ਜਾਂ ਬੇੜੀਆਂ ਹੈਗੀਆਂ ਇਹਨਾਂ ਦੇ ਡੇਰਾਂ ਤੱਕ ਪਹੁੰਚਿਆ ਜਾਵੇ ਤਾਂ ਕਿ ਵੀਰ ਦਾ ਜੋ ਕੋ ਮਾੜਾ ਮੋੜਿਆ ਸਮਾਨ ਹੈਗਾ ਤੇ ਇਥੋਂ ਕੱਢ ਲਈਏ ਤੇ ਜੇ ਵੀਰ ਦਾ ਕੋਈ ਹੈਗਾ ਤੇ ਵੀਰ ਦੇ ਨਾਲ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਨੇ ਤੇ ਇਸ ਨੰਬਰ ਤੇ ਕਨੈਕਟ ਕਰ ਲਿਓ ਜਿਹੜਾ ਤੁਹਾਨੂੰ ਨੰਬਰ ਸੇਵ ਕੀਤਾ ਜੀ ਆ ਤੁਸੀਂ ਦੇਖ ਸਕਦੇ ਜੀ ਵੀਰ ਦਾ ਸਮਾਨ ਫੋਨ ਜਿਹੜਾ ਹੈਗਾ ਮਾੜਾ ਮੋੜਿਆ ਅਸੀਂ ਕਢਣ ਦਿਆਂ ਜਿੰਦੇ ਜੋ ਕੋਈ ਹੈਗਾ ਵੀਰ ਭਰਾ ਕਿਸੇ ਕੋ ਵੱਡਾ ਬੇੜਾ ਤੇ ਉਹ ਸਾਨੂੰ ਦੱਸ ਦਿਓ